ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤੁਹਾਨੂੰ ਦੱਸ ਦਈਏ ਕਿ ਆਏ ਦਿਨ ਨਵੇਂ-ਨਵੇਂ ਠੱਗੀ ਦੇ ਤਰੀਕੇ ਲੋਕ ਲੱਭ ਹੀ ਲੈਂਦੇ ਹਨ। ਬਹੁਤ ਵੱਡੇ ਲੈਵਲ ਦੀਆਂ ਠੱਗੀਆਂ ਆਨਲਾਈਨ ਹੁੰਦੀਆਂ ਰਹਿੰਦੀਆਂ ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਖਬਰਾਂ ਵੀ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ ਤੁਹਾਨੂੰ ਮਿਲ ਜਾਣਗੀਆਂ। ਬਹੁਤ ਸਾਰੀਆਂ ਇਹੋ ਜਿਹੀਆਂ ਠੱਗੀਆਂ ਜੋ ਕਿ ਹੁੰਦੀਆਂ ਹੀ ਰਹਿੰਦੀਆਂ ਹਨ ਤੇ ਇਹਦੀਆਂ ਖਬਰਾਂ ਵੀ ਜਿਹੜੀਆਂ ਨੇ ਵੱਖ-ਵੱਖ ਚੈਨਲਾਂ ਤੇ ਦੇਖਣ ਨੂੰ ਮਿਲ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਇਹਨਾਂ ਖਬਰਾਂ ਤੋਂ ਦੂਰ ਰਹਿੰਦੇ ਲੋਕ ਵੀ ਜਿਹੜੇ ਨੇ ਉਹ ਕਿਤੇ ਨਾ ਕਿਤੇ ਫਿਰ ਠੱਗੀ ਦਾ ਸ਼ਿਕਾਰ ਹੋ ਹੀ ਜਾਂਦੇ ਨੇ। ਇਸੇ ਤਰ੍ਹਾਂ ਦੀ ਖਬਰ ਜੋ ਸਾਹਮਣੇ ਆਈ ਹੈ, ਅ, ਜੋ ਕਿ ਟ੍ਰੈਫਿਕ ਪੁਲਿਸ ਦੇ ਵਿੱਚ ਸੁਖਦੇਵ ਸਿੰਘ ਨਾਂ ਦੇ ਇਸ ਵਿਅਕਤੀ ਦੇ ਨਾਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ O L X ਤੇ ਇੱਕ ਸੋਹਣੀ ਗੱਡੀ ਦੇਖ ਕੇ, ਘੱਟ ਰੇਟ ਦੇ ਵਿੱਚ ਗੱਡੀ ਦੇਖ ਕੇ ਜਿਹੜਾ ਆ ਮਨ ਦੇ ਵਿੱਚ ਲਾਲਚ ਆ ਜਾਂਦਾ ਕਿ ਸਸਤੀ ਗੱਡੀ ਤੇ ਵਧੀਆ ਗੱਡੀ ਜਿਹੜੀ ਉਹ ਮਿਲਦੀ ਪਈ ਏ। ਇਸੇ ਚੱਕਰ ਦੇ ਵਿੱਚ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਇਹਨਾਂ ਨੇ ਕਿਹਾ ਆ ਕਿ ਇੱਕ ਆਰਮੀ ਵਾਲਾ, ਜੋ ਕਿ ਆਰਮੀ ਵਾਲਾ ਅ, ਬੰਦਾ ਆ, ਉਸ ਨੇ ਮੇਰੇ ਨਾਲ ਠੱਗੀ ਇਸ ਤਰੀਕੇ ਨਾਲ ਕੀਤੀ ਕਿ ਮੈਨੂੰ ਕਹਿੰਦਾ ਕਿ ਮੇਰੀ ਅ, ਡਿਊਟੀ ਜਿਹੜੀ ਉੱਤਰਾਖੰਡ ਤੋਂ ਜੰਮੂ ਹੋ ਚੁੱਕੀ ਹੈ ਤੇ ਮੈਂ ਗੱਡੀ ਵੇਚਣੀ ਚਾਹੁੰਦਾ ਵਾਂ ਤੇ ਗੱਡੀ ਦਾ ਉੱਚਾ ਮਾਡਲ ਆ ਤੇ ਪੰਤਾਲੀ ਹਜ਼ਾਰ ਰੁਪਈਆ ਮੁੱਲ ਗੱਡੀ ਦਾ ਸੁਣ ਕੇ ਇਸ ਅ, ਪੁਲਿਸ ਵਾਲੇ ਦੇ ਮਨ 'ਚ ਸ਼ਾਇਦ ਲਾਲਚ ਆ ਗਿਆ ਜਾਂ ਕੀ ਹੋਇਆ ਤੇ ਇਹ ਉਸ ਠੱਗੀ ਦੇ ਵਿੱਚ ਜਿਹੜਾ ਆ ਉਹ ਫਸ ਗਿਆ। ਅ, ਠੱਗ ਨੇ ਇਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਜਾਲ ਦੇ ਵਿੱਚ ਫਸਾ ਕੇ ਪਹਿਲਾਂ ਤਾਂ ਪੱਚੀ ਸੌ ਰੁਪਈਆ ਮੰਗਵਾ ਲਿਆ, ਜੋ ਕਿ ਉਹਨਾਂ ਨੇ ਕਿਹਾ ਕਿ ਅਸੀਂ ਗੱਡੀ ਨੂੰ ਟਰਾਂਸਫਰ ਕਰਨਾ ਹੈ ਤੇ ਅ, ਇਸ ਕਰਕੇ ਗੱਡੀ ਦੇ ਲਈ ਤੁਸੀਂ ਪੱਚੀ ਸੌ ਰੁਪਈਆ ਭੇਜੋ। ਉਸ ਤੋਂ ਬਾਅਦ ਇਹਨਾਂ ਦੇ ਕੋਲੋਂ ਇੱਕੀ ਹਜ਼ਾਰ ਰੁਪਈਆ ਮੰਗ ਲਿਆ ਜਾਂਦਾ ਹੈ ਕਿ ਅਸੀਂ ਗੱਡੀ ਨੂੰ ਜਿਹੜਾ ਆ ਉਹ ਤੁਹਾਡੇ ਤੱਕ ਅ, ਪਹੁੰਚਾਉਣਾ ਹੈ, ਬਾਕੀ ਦੇ ਪੈਸੇ ਤੁਸੀਂ ਬਾਅਦ 'ਚ ਦੇ ਦਿਓ ਤੇ ਇੱਕੀ ਹਜ਼ਾਰ ਰੁਪਈਆ ਸੈਂਡ ਕਰੋ। ਪਰ ਇਸ ਤੋਂ ਪਹਿਲਾਂ ਕਿ ਇਹ ਇੱਕੀ ਹਜ਼ਾਰ ਰੁਪਈਆ ਸੈਂਡ ਕਰਦੇ, ਇਹਨਾਂ ਨੂੰ ਸ਼ਾਇਦ ਕਿਤੇ ਨਾ ਕਿਤੇ ਸਮਝ ਆ ਚੁੱਕੀ ਸੀ ਕਿ ਅਸੀਂ ਠੱਗੀ ਦਾ ਸ਼ਿਕਾਰ ਹੋ ਰਹੇ ਹਾਂ, ਪਰ ਇੱਕੀ ਹਜ਼ਾਰ ਤਾਂ ਨਹੀਂ ਦਿੱਤਾ। ਇਸ ਤੋਂ ਪਹਿਲਾਂ ਜਿਹੜਾ ਆ ਪੱਚੀ ਸੌ ਰੁਪਈਆ ਦੇ ਕੇ ਉਸ ਠੱਗ ਦਾ ਸ਼ਿਕਾਰ ਹੋ ਚੁੱਕੇ। ਅ, ਸੁਖਦੇਵ ਸਿੰਘ ਆਪਣੇ ਮੂੰਹੋਂ ਕੀ ਕਹਿੰਦੇ ਨੇ, ਆਓ ਗੱਲਬਾਤ ਕਰ ਲੈਂਦੇ ਹਾਂ।
ਇਹ ਗੱਡੀ ਮੈਂ ਫੇਸਬੁੱਕ 'ਤੇ ਵੇਖੀ, ਫੇਸਬੁੱਕ 'ਤੇ ਵੇਖੀ, ਉਹਨਾਂ ਨੇ ਪਾਈ ਸੀ ਵੀ ਅਲਟੋ ਇੱਕ ਕੇ ਟੈਨ ਮਾਡਲ ਅਠਾਰਾਂ। ਇਹਦੀਆਂ ਮੈਨੂੰ ਫੋਟੋਆਂ ਪਾਈਆਂ ਗਈਆਂ WhatsApp 'ਤੇ। ਆਰਮੀ ਦਾ ਜਵਾਨ ਹੀ ਸੀ, ਉਹਨੇ ਮੈਨੂੰ ਫੋਟੋਆਂ ਪਾਈਆਂ। ਮੈਂ ਪੰਤਾਲੀ ਹਜ਼ਾਰ ਰੁਪਇਆ ਉਹਨੇ ਰੇਟ ਦੱਸਿਆ। ਮੈਂ ਉਹਨੂੰ ਫੋਨ ਕਾਲ ਕੀਤੀ। ਫੋਨ ਕਾਲ ਕਰਕੇ ਅਤੇ ਉਹਨਾਂ ਨੇ ਮੈਨੂੰ ਆਖਿਆ ਵੀ ਪੰਤਾਲੀ ਹਜ਼ਾਰ ਰੁਪਇਆ ਰੇਟ ਆ ਅਤੇ ਪੱਚੀ ਸੌ ਰੁਪਇਆ ਤੁਹਾਨੂੰ ਦੇਣਾ ਪਊਗਾ, ਵੀ ਮੈਂ ਟਰਾਂਸਫਾਰਮ ਕਰ ਦੂੰਗਾ। ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇੱਥੋਂ ਉੱਤਰਾਖੰਡ ਤੋਂ ਜੰਮੂ ਪੁੰਛ ਦੀ ਹੋਈ ਆ ਅਤੇ ਜੰਮੂ ਪੁੰਛ ਤੋਂ ਬਾਅਦ ਮੈਂ ਗੱਡੀ ਇਹ ਸੇਲ ਕਰਨ ਡਿਆ ਆਪਣੀ। ਅਤੇ ਮੈਂ ਕਿਹਾ ਚਲੋ ਠੀਕ ਆ, ਸੇਲ ਕਰਨ ਡਿਆ ਤਾਂ ਮੈਨੂੰ ਦੇ ਦਿਓ। ਹਾਂ, ਅਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਉਹਨਾਂ ਨੇ ਆਖਿਆ ਵੀ ਪੱਚੀ ਸੌ ਰੁਪਈਆ ਜਿਹੜਾ ਇਹਦਾ ਪਹਿਲਾਂ ਪਾਓ ਪਾ ਕੇ ਤੇ ਤੁਹਾਨੂੰ ਜਿਹਦੇ ਵੀ ਗੂਗਲ ਪੇ ਤੋਂ ਪਾਓਗੇ, ਉਹਦੇ ਆਧਾਰ ਕਾਰਡ, ਜਿਹਦੇ ਨਾਂ 'ਤੇ ਗੱਡੀ ਕਰਾਉਣੀ ਉਹਦਾ ਆਧਾਰ ਕਾਰਡ ਅਤੇ ਪੈਨ ਕਾਰਡ, ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ। ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਅਤੇ ਪੈਨ ਕਾਰਡ ਦੀ ਫੋਟੋ ਪਾਈ ਅਤੇ ਉਹਨਾਂ ਨੇ ਇਹ ਤੋਂ ਬਾਅਦ ਸ਼ਾਮਾਂ ਨੂੰ ਮੈਨੂੰ ਫਿਰ ਦੁਬਾਰਾ ਫੋਨ, ਬੜੀ ਵਾਰੀ ਫੋਨ ਆਏ ਕਿ ਤੁਹਾਡੀ ਗੱਡੀ ਜਿਹੜੀ ਆ ਇਹ ਮਤਲਬ ਕਿ ਆਰਮੀ ਦਫ਼ਤਰ ਲੈ ਗਏ ਆ ਅਤੇ ਇਹਦੀ ਜਿਹੜੀ ਆ ਮਤਲਬ ਵੀ ਆਪਾਂ ਆਰ ਸੀ ਜਿਹੜੀ ਟਰਾਂਸਫਾਰਮ ਕਰਨੀ ਆ, ਪੀ ਬੀ ਜ਼ੀਰੋ ਛੇ ਨੰਬਰ ਬਣਾਉਣਾ ਗੁਰਦਾਸਪੁਰ ਦਾ, ਇਹ ਜਿਹੜਾ ਦੇਣਾ ਆ, ਇਹਦੇ ਕਾਗਜ਼ ਪੱਤਰ ਬਣਾ ਕੇ ਓਕੇ ਕਰਕੇ ਅਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ। ਉਹ ਤੋਂ ਬਾਅਦ ਸ਼ਾਮਾਂ ਨੂੰ ਫਿਰ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਵੀ ਤੁਹਾਡੀ ਗੱਡੀ ਦੀ ਜਿਹੜੀ ਆਰ ਸੀ ਉਹ ਟਰਾਂਸਫਾਰਮ ਹੋ ਚੁੱਕੀ ਆ, ਪੀ ਬੀ ਜ਼ੀਰੋ ਛੇ 'ਤੇ ਆ ਜੋ ਵੀ ਨੰਬਰ ਇਹ ਗੱਡੀ ਦਾ ਇਹ ਨੰਬਰ ਦਿੱਤਾ ਗਿਆ ਆ, ਅਤੇ ਹੁਣ ਤੁਸੀਂ ਇੱਦਾਂ ਕਰੋ ਵੀ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਡਾਕੂਮੈਂਟ ਕੋਈ ਪਾਇਆ ਸੀ, ਉਹਦੀ ਜਿਹੜੇ ਥੱਲੇ ਲਿਖਿਆ ਆ ਵੀ ਉਹ ਇੱਕੀ ਹਜ਼ਾਰ ਰੁਪਈਆ ਇੱਥੋਂ ਗੇਟ ਪਾਸ ਦਿਓ ਅਤੇ ਤੁਹਾਡੀ ਗੱਡੀ ਜਿਹੜੀ ਬਾਹਰ ਆਊਗੀ ਅਤੇ ਕੱਲ੍ਹ ਗਿਆਰਾਂ ਵਜੇ ਤੁਹਾਡੇ ਘਰ ਗੱਡੀ ਆ ਜਾਊਗੀ। ਅਤੇ ਉਹ ਤੋਂ ਬਾਅਦ ਕਹਿੰਦੇ ਵੀ ਇੱਕੀ ਹਜ਼ਾਰ ਦੇ ਵਿੱਚੋਂ ਬਾਕੀ ਜਿਹੜੇ ਪੈਸੇ ਬਚਦੇ ਆ ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲੇ ਆਣ ਕੇ।
ਅੱਛਾ, ਤੁਸੀਂ ਵੀ ਸਸਤੀ ਗੱਡੀ ਵੇਖ ਕੇ ਡੁੱਲ ਗਏ ਫਿਰ?
ਅਸੀਂ ਫਿਰ ਸਸਤੀ ਗੱਡੀ ਦੇਖ ਕੇ ਇਸ ਕਰਕੇ ਡੁੱਲ ਗਏ ਵੀ ਚਲੋ ਗੱਡੀ ਮਾਡਲ ਉੱਚਾ ਆ, ਵੀ ਲੈ ਹੀ ਲੈਂਦੇ ਹਾਂ, ਪਰ ਨਹੀਂ, ਇਸ ਸ਼ਖਸ ਨੇ ਸਾਡੇ ਨਾਲ ਠੱਗੀ ਕੀਤੀ ਆ।
ਉਸ ਤੋਂ ਬਾਅਦ ਫਿਰ ਕੋਈ ਫੋਨ ਆਇਆ ਉਹਦਾ?
ਫੋਨ ਬਾਅਦ 'ਚ ਸ਼ਾਮਾਂ ਨੂੰ, ਸ਼ਾਮਾਂ ਤੋਂ ਬਾਅਦ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ, ਨਾ ਕੋਈ ਉਹਦਾ ਫੋਨ ਬਲੋਕ, ਉਹਨਾਂ ਨੇ ਬਲੋਕ ਲਿਸਟ 'ਚ ਪਾ ਤੇ ਜੇ ਅਸੀਂ ਕਰਦੇ ਹਾਂ ਤਾਂ ਇਹ ਨੰਬਰ ਲੱਗਦੇ ਨਹੀਂ ਹੈਗੇ।
ਉਹਨਾਂ ਨੂੰ ਪਤਾ ਸੀ ਤੁਸੀਂ ਪੰਜਾਬ ਪੁਲਿਸ 'ਚ?
ਹਾਂ, ਉਹਨਾਂ ਨੂੰ ਪਤਾ ਹੀ, ਉਹਨਾਂ ਨੂੰ ਦੱਸਿਆ ਹੀ ਅਸੀਂ ਅਸੀਂ ਪੰਜਾਬ ਪੁਲਿਸ ਜਾਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਸੀ ਵੀ ਗੁੜੀਆ 'ਤੇ ਪਰਚਾ ਹੋਊਗਾ, ਫਲਾਣ ਹੋਊਗਾ, ਧਮਕੜ ਹੋਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਜੇ ਪਰਚਾ ਹੋਊਗਾ ਤਾਂ ਵੇਖ ਲਾਂਗੇ, ਵੀ ਜਿਹੜਾ ਇੱਕੀ ਹਜ਼ਾਰ ਰੁਪਈਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ।
ਕੀ ਕਹਿੰਦੇ ਤੁਸੀਂ ਬਾਕੀ ਲੋਕਾਂ ਨੂੰ?
ਬਾਕੀ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਇਹਨਾਂ ਆਹ ਜਿਹੜੇ ਗੱਡੀਆਂ ਫੇਸਬੁੱਕ 'ਤੇ ਕੋਈ ਪਾਉਂਦਾ ਆ, ਇਹਨਾਂ ਦੇ ਝਾਂਸਿਆਂ 'ਚ ਨਾ ਆਓ ਅਤੇ ਮੇਰੇ ਨਾਲ ਠੱਗੀ ਹੋ ਗਈ ਆ ਅਤੇ ਤੁਹਾਡੇ ਨਾਲ ਨਾ ਵੱਜੇ।